ਸਤਿ ਸ੍ਰੀ ਅਕਾਲ ਕ੍ਰਿਕਟ ਫੈਨਸ, ਤੁਸੀਂ ਦੇਖ ਰਹੇ ਹੋ ਆਪਣਾ favourite channel Global Cricket Vibe. ਅੱਜ ਗੱਲ ਕਰਾਂਗੇ ਉਸ ਵੱਡੇ ਮੁਕਾਬਲੇ ਦੀ ਜਿਸ ਦਾ ਇੰਤਜ਼ਾਰ ਸਾਰੇ ਫੈਨਸ ਕਰ ਰਹੇ ਨੇ, India vs South Africa Women World Cup ਦੋ ਹਜ਼ਾਰ ਪੱਚੀ ਦਾ ਹਾਈ ਵੋਲਟੇਜ ਮੈਚ। ਇਹ ਮੈਚ ਸਿਰਫ ਦੋ ਪੁਆਇੰਟਾਂ ਲਈ ਨਹੀਂ, ਸੈਮੀਫਾਈਨਲ ਦੀ ਰੇਸ ਲਈ ਵੀ ਹੈ। ਇਸ ਵੇਲੇ ਵਰਲਡ ਕੱਪ ਦੀ ਪੁਆਇੰਟਸ ਟੇਬਲ 'ਚ ਇੰਡੀਆ ਦੂਜੇ ਨੰਬਰ ਤੇ ਹੈ। ਇੰਡੀਆ ਨੇ ਆਪਣੇ ਪਹਿਲੇ ਦੋਵੇਂ ਮੈਚ ਜਿੱਤ ਲਏ ਹਨ। ਨੈਟ ਰਨ ਰੇਟ ਵੀ ਪਲੱਸ ਇੱਕ ਪੁਆਇੰਟ ਪੰਜ ਇੱਕ ਪੰਜ ਨਾਲ ਕਾਫੀ ਸਟਰੋਂਗ ਹੈ। ਦੂਜੇ ਪਾਸੇ ਸਾਊਥ ਅਫਰੀਕਾ ਨੇ ਦੋ ਵਿੱਚੋਂ ਇੱਕ ਮੈਚ ਜਿੱਤਿਆ ਹੈ ਤੇ ਇੱਕ ਹਾਰਿਆ ਹੈ। ਉਹਨਾਂ ਦਾ ਨੈਟ ਰਨ ਰੇਟ ਮਾਈਨਸ ਇੱਕ ਪੁਆਇੰਟ ਚਾਰ ਜ਼ੀਰੋ ਦੋ ਹੈ, ਜਿਸ ਕਾਰਨ ਉਹਨਾਂ ਲਈ ਅੱਜ ਦਾ ਮੈਚ ਜਿੱਤਣਾ ਬਹੁਤ ਜ਼ਰੂਰੀ ਹੈ। ਹੁਣ ਜੇ ਗੱਲ ਕਰੀਏ ਸਾਊਥ ਅਫਰੀਕਾ ਵਰਸਸ ਇੰਡੀਆ ਦੇ ਹੈਡ ਟੂ ਹੈਡ ਰਿਕਾਰਡ the, world cup ਦੇ ਇਤਿਹਾਸ ਵਿੱਚ ਇਹ ਦੋਵੇਂ ਟੀਮਾਂ ਪੰਜ ਵਾਰੀ ਟਕਰਾਈਆਂ ਨੇ, ਜਿਸ ਵਿੱਚ ਇੰਡੀਆ ਨੇ ਤਿੰਨ ਜਿੱਤੇ ਹਨ, ਜਦਕਿ ਸਾਊਥ ਅਫਰੀਕਾ ਨੇ ਦੋ ਮੈਚ ਜਿੱਤੇ। ਪਰ ਇਸ ਵਾਰੀ ਦੋਵੇਂ ਟੀਮਾਂ ਦਾ ਜੋਸ਼ ਆਸਮਾਨ ਛੂਹ ਰਿਹਾ ਹੈ। ਇੰਡੀਆ ਦੀ ਬੈਟਿੰਗ ਲਾਈਨਅਪ ਇਸ ਵੇਲੇ ਟੌਪ ਫਾਰਮ ਵਿੱਚ ਹੈ। ਸਮ੍ਰਿਤੀ ਮੰਧਾਨਾ ਦੀ ਕਲਾਸੀ ਸਟਾਰਟ ਤੇ ਹਰਮਨਪ੍ਰੀਤ ਕੌਰ ਦੀ ਐਕਸਪਲੋਸਿਵ ਹਿੱਟਿੰਗ ਓਪੋਨੈਂਟਸ ਲਈ ਚਿੰਤਾ ਦਾ ਵਿਸ਼ਾ ਬਣ ਰਹੀ ਹੈ। ਬੋਲਿੰਗ ਵਿੱਚ ਰੇਣੂਕਾ ਤੇ ਦੀਪਤੀ ਸ਼ਰਮਾ ਕਮਾਲ ਕਰ ਰਹੀਆਂ ਨੇ। ਇੰਡੀਆ ਦੀ ਬੋਲਿੰਗ ਡੈਪਥ ਇਸ ਟੂਰਨਾਮੈਂਟ ਦੀ ਸਭ ਤੋਂ ਬੈਲੈਂਸ ਮੰਨੀ ਜਾ ਰਹੀ ਹੈ, ਪਰ ਸਾਊਥ ਅਫਰੀਕਾ ਵੀ ਕੋਈ ਕਮ ਨਹੀਂ। ਟੈਜ਼ਮਿਨ ਬ੍ਰਿਟਸ ਤੇ ਲੋਰਾ ਵੋਲਵਰਡਟ ਜਿਵੇਂ ਪਲੇਅਰ ਐਕਸਪਲੋਸਿਵ ਸਟਾਰਟ ਦੇ ਸਕਦੇ ਹਨ ਤੇ ਮੈਰੀਜੇਨ ਕੈਪ ਇਹਨਾਂ ਦਾ ਆਲਰਾਊਂਡਰ ਪਰਫਾਰਮ ਇੰਡੀਆ ਨੂੰ ਰੋਕ ਸਕਦਾ ਹੈ। ਉਹਨਾਂ ਕੋਲ ਫਾਸਟ ਬੋਲਿੰਗ ਅਟੈਕ ਹੈ ਜੋ ਅਰਲੀ ਵਿਕਟਸ ਲੈ ਸਕਦਾ ਹੈ। ਮੈਚ ਖੇਡਿਆ ਜਾਵੇਗਾ ਵਿਸ਼ਾਖਾਪਟਨਮ ਦੇ ਡਾਕਟਰ ਵਾਈ ਐਸ ਰਾਜਸ਼ੇਖਰਾ ਰੈੱਡੀ ਸਟੇਡੀਅਮ 'ਚ, ਜਿੱਥੇ ਪਿੱਚ ਬੈਟਿੰਗ ਫ੍ਰੈਂਡਲੀ ਹੈ, ਪਰ ਸੈਕਿੰਡ ਇਨਿੰਗ 'ਚ ਸਪਿਨਰ ਦਾ ਜਾਦੂ ਚੱਲਦਾ ਹੈ। ਟੌਸ ਇੱਥੇ ਕ੍ਰੂਸ਼ਲ ਰਹੇਗਾ। ਜੋ ਟੀਮ ਪਹਿਲਾਂ ਬੈਟਿੰਗ ਕਰੇਗੀ, ਐਡਵਾਂਟੇਜ ਲੈ ਸਕਦੀ ਹੈ। ਚਲੋ ਇੱਕ ਵਾਰੀ ਨਜ਼ਰ ਮਾਰਦੇ ਹਾਂ ਪੁਆਇੰਟਸ ਟੇਬਲ ਤੇ। ਇੰਗਲੈਂਡ ਦੋ ਵਿੱਚੋਂ ਦੋ ਜਿੱਤ ਕੇ ਟੌਪ ਤੇ ਬਣਿਆ ਹੋਇਆ ਹੈ। ਇੰਡੀਆ ਦੋ ਵਿੱਚੋਂ ਦੋ ਜਿੱਤ ਕੇ ਦੂਸਰੇ ਨੰਬਰ ਤੇ ਹੈ ਤੇ ਆਸਟ੍ਰੇਲੀਆ ਦੋ ਵਿੱਚੋਂ ਇੱਕ ਜਿੱਤ ਕੇ ਤੇ ਇੱਕ ਮੈਚ ਉਹਨਾਂ ਦਾ ਬੇਨਤੀਜਾ ਰਿਹਾ, ਉਹ ਤੀਸਰੇ ਨੰਬਰ ਤੇ ਬਣੀ ਹੋਈ ਹੈ। ਸਾਊਥ ਅਫਰੀਕਾ ਦੋਵਾਂ ਵਿੱਚੋਂ ਇੱਕ ਮੈਚ ਜਿੱਤ ਕੇ ਉਹ ਚੌਥੇ ਸਥਾਨ ਤੇ ਹੈ। ਜੇ ਇੰਡੀਆ ਇਹ ਮੈਚ ਜਿੱਤ ਲੈਂਦੀ ਹੈ ਤਾਂ ਉਹ ਸੈਮੀਫਾਈਨਲ ਲਈ ਆਲਮੋਸਟ ਕੁਆਲੀਫਾਈ ਕਰ ਜਾਵੇਗੀ, ਪਰ ਜੇ ਸਾਊਥ ਅਫਰੀਕਾ ਜਿੱਤਦੀ ਹੈ ਤਾਂ ਟੇਬਲ ਵਿੱਚ ਤਿੱਖੀ ਟੱਕਰ ਵਧੇਗੀ ਤੇ ਸੈਮੀਫਾਈਨਲ ਦੇ ਰੇਸ ਹੋਰ ਵੀ ਇੰਟਰਸਟਿੰਗ ਹੋ ਜਾਵੇਗੀ। ਮੇਰਾ ਮੰਨਣਾ ਹੈ ਕਿ ਇੰਡੀਆ ਇਸ ਮੈਚ ਵਿੱਚ ਫਿਰ ਟੌਪ ਫਾਰਮ ਵਿਖਾਏਗੀ, ਜਿਵੇਂ ਰੇਣੂਕਾ ਸਿੰਘ ਤੇ ਦੀਪਤੀ ਸ਼ਰਮਾ ਕ੍ਰੂਸ਼ਲ ਰਹਿਣਗੀਆਂ ਤੇ ਬੈਟਿੰਗ ਵਿੱਚ ਹਰਮਨਪ੍ਰੀਤ ਕੌਰ ਹੋ ਸਕਦੀ ਹੈ game changer of the match. ਤਾਂ ਦੋਸਤੋ, ਤੁਹਾਡੇ ਅਨੁਸਾਰ ਕੌਣ ਮਾਰੇਗਾ ਬਾਜੀ, ਇੰਡੀਆ ਜਾਂ ਸਾਊਥ ਅਫਰੀਕਾ? ਕਮੈਂਟ ਸੈਕਸ਼ਨ ਵਿੱਚ ਆਪਣੀ ਪ੍ਰੈਡਿਕਸ਼ਨ ਜ਼ਰੂਰ ਦਿਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੇ ਵੀਡੀਓ ਵਿੱਚ, ਧੰਨਵਾਦ ਜੀ।